ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਉੱਤੇ। ਤੇ ਮੈਂ ਅੱਜ ਲੱਗੀ ਸੀ ਅੰਮ੍ਰਿਤਸਰੀ ਮੱਠੀਆਂ ਬਣਾਉਣ ਤੇ ਮੈਂ ਸੋਚਿਆ ਕਿ ਇਸ ਦੀ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਇਹ ਮੱਠੀਆਂ ਬਣ ਕੇ ਬਹੁਤ ਹੀ ਸਵਾਦ ਹੁੰਦੀਆਂ। ਚਲੋ ਹੁਣ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਇਸ ਲਈ ਮੈਂ ਇੱਥੇ ਮੈਦਾ ਲੈ ਲਿਆ ਸੀ, ਸੂਜੀ ਲੈ ਲਈ ਹੈ ਤੇ ਦੇਸੀ ਘਿਓ ਲਿਆ ਵਾ, ਤੇ ਤੁਸੀਂ ਇਸ ਦੀ ਜਗ੍ਹਾ ਤੇ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਨਮਕ, ਕਾਲੀ ਮਿਰਚ, ਮੇਥੀ ਤੇ ਅਜਵਾਇਣ ਲੈ ਲਵਾਂਗੇ ਇੱਥੇ ਆਪਾਂ। ਤੇ ਕਾਲੀ ਮਿਰਚ ਨੂੰ ਆਪਾਂ ਦਰਦਰਾ ਕੁੱਟ ਕੇ ਲੈਣਾ, ਬਹੁਤ ਬਰੀਕ ਨਹੀਂ ਲੈਣਾ। ਤੇ ਫਿਰ ਆਪਾਂ ਸਭ ਤੋਂ ਪਹਿਲਾਂ ਆਪਾਂ ਮੈਦਾ ਛਾਣ ਲਵਾਂਗੇ, ਉਸ ਦੇ ਵਿੱਚ ਆਪਾਂ ਸੂਜੀ ਪਾ ਦਵਾਂਗੇ ਤੇ ਨਾਲ ਆਪਾਂ ਨਮਕ ਪਾ ਦਵਾਂਗੇ, ਅਜਵਾਇਣ ਤੇ ਆਪਾਂ ਕਾਲੀ ਮਿਰਚ ਤੇ ਮੇਥੀ ਇਸ ਦੇ ਵਿੱਚ ਆਪਾਂ ਪਾ ਦਵਾਂਗੇ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਫਿਰ ਇਸ ਦੇ ਵਿੱਚ ਆਪਾਂ ਘਿਓ ਪਾ ਦਵਾਂਗੇ। ਘਿਓ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਲਵਾਂਗੇ ਤੇ ਫਿਰ ਇਸ ਦੇ ਵਿੱਚ ਆਪਾਂ ਮਿੱਠਾ ਸੋਡਾ ਪਾ ਦਵਾਂਗੇ। ਤੁਸੀਂ ਮਿੱਠਾ ਸੋਡਾ ਨਹੀਂ ਪਾਉਣਾ ਤੇ ਤੁਸੀਂ ਉਸ ਨੂੰ ਸਕਿਪ ਵੀ ਕਰ ਸਕਦੇ ਹੋ। ਫਿਰ ਆਪਾਂ ਇਸ ਨੂੰ ਦੋਨਾਂ ਹੱਥਾਂ ਦੀਆਂ ਹਥੇਲੀਆਂ ਦੇ ਵਿੱਚ ਲੈ ਕੇ ਇਸ ਤਰ੍ਹਾਂ ਆਪਾਂ ਰਗੜ ਲਵਾਂਗੇ ਤੇ ਜਦੋਂ ਤੁਸੀਂ ਉਸ ਨੂੰ ਮੁੱਠੀ ਦੇ ਵਿੱਚ ਪ੍ਰੈਸ ਕਰੋਗੇ ਤਾਂ ਇਸ ਤਰ੍ਹਾਂ ਗੋਲਾ ਬਣਨਾ ਚਾਹੀਦਾ ਹੈ ਤੇ ਇਸ ਦਾ ਮਤਲਬ ਹੈ ਕਿ ਆਪਣਾ ਮੋਇਨ ਇਸ ਦੇ ਵਿੱਚ ਬਿਲਕੁਲ ਸਹੀ ਹੈ। ਫਿਰ ਆਪਾਂ ਇਸ ਨੂੰ ਪਾਣੀ ਪਾ ਕੇ ਮਲ ਲਵਾਂਗੇ ਤੇ ਇਸ ਨੂੰ ਆਪਾਂ ਆਟੇ ਦੀ ਤਰ੍ਹਾਂ ਗੁੰਨਣਾ ਨਹੀਂ ਆ। ਜਿਸ ਤਰ੍ਹਾਂ ਆਪਾਂ ਆਟੇ ਨੂੰ ਪਹਿਲਾਂ ਗੁੰਨਣ ਤੋਂ ਪਹਿਲਾਂ ਆਪਾਂ ਇਕੱਠਾ ਕਰਦੇ ਆ, ਉਸੇ ਤਰੀਕੇ ਦੇ ਨਾਲ ਇਸ ਨੂੰ ਬਸ ਆਪਾਂ ਇਕੱਠਾ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕਿਸ ਤਰੀਕੇ ਦੇ ਨਾਲ ਇਸ ਨੂੰ ਇਕੱਠਾ ਕੀਤਾ ਹੈ। ਆਪਾਂ ਇਸ ਨੂੰ ਗੁੰਨਣਾ ਬਿਲਕੁਲ ਵੀ ਨਹੀਂ ਹੈ। ਜਿਹੜੇ ਵੀ ਵੀਰ ਭੈਣ ਮੇਰੇ ਚੈਨਲ ਤੇ ਨਏ ਹਨ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਆਪਣਾ ਆਟਾ ਇਕੱਠਾ ਹੋ ਚੁੱਕਾ ਹੈ। ਫਿਰ ਆਪਾਂ ਇਸ ਨੂੰ ਗਿੱਲੇ ਕੱਪੜੇ ਦੇ ਨਾਲ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਢੱਕ ਦਵਾਂਗੇ ਤਾਂ ਕਿ ਜਿਹੜੀ ਸੂਜੀ ਆ ਫੁੱਲ ਜਾਏ। ਫਿਰ ਆਪਾਂ ਇਸ ਤੇ ਘਿਓ ਲਗਾ ਕੇ ਤੇ ਇਸ ਨੂੰ ਆਪਾਂ ਹਲਕਾ ਜਿਹਾ ਮਸਲ ਲਵਾਂਗੇ। ਆਪਾਂ ਇਸ ਡੋ ਤੋਂ ਆਪਾਂ ਤਿੰਨ ਤਰ੍ਹਾਂ ਦੀ ਨਮਕੀਨ ਬਣਾਵਾਂਗੇ। ਤੁਸੀਂ ਦੇਖੋਗੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਆਪਾਂ ਤਿੰਨ ਤਰ੍ਹਾਂ ਦੀ ਨਮਕੀਨ ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਛੋਟਾ ਜਿਹਾ ਪੇੜਾ ਲੈ ਕੇ ਉਸ ਨੂੰ ਦੋਨਾਂ ਉਂਗਲਾਂ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਪ੍ਰੈਸ ਕਰਕੇ ਆਪਾਂ ਮੱਠੀਆਂ ਦੀ ਸ਼ੇਪ ਦੇ ਦਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਮੈਂ ਦੇ ਰਹੀ ਹਾਂ ਇਸੇ ਤਰੀਕੇ ਦੇ ਨਾਲ ਦੇਣੀ ਹੈ, ਨਹੀਂ ਤਾਂ ਤੁਸੀਂ ਇਸ ਨੂੰ ਵੇਲਣ ਦੇ ਨਾਲ ਵੇਲ ਕੇ ਵੀ ਮੱਠੀਆਂ ਦੀ ਸ਼ੇਪ ਦੇ ਸਕਦੇ ਹੋ। ਫਿਰ ਆਪਾਂ ਇੱਕ ਕੜਾਈ ਦੇ ਵਿੱਚ ਤੇਲ ਗਰਮ ਕਰ ਲਵਾਂਗੇ, ਉਸ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਸਾਰੀਆਂ ਮੱਠੀਆਂ ਪਾ ਦਵਾਂਗੇ। ਇਹ ਮੱਠੀਆਂ ਨੂੰ ਆਪਾਂ ਬਹੁਤ ਹੀ ਮੀਡੀਅਮ ਫਲੇਮ ਤੇ ਆਪਾਂ ਇਸ ਨੂੰ ਫਰਾਈ ਕਰਨਾ ਹੈ ਤੇ ਇਸ ਨੂੰ ਆਪਾਂ ਪਾਉਂਦੇ ਸਾਰ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ, ਮੱਠੀਆਂ ਤੈਰ ਕੇ ਆਪਣੇ ਆਪ ਹੀ ਉੱਪਰ ਆ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਆਪਣੀਆਂ ਮੱਠੀਆਂ ਬਣ ਕੇ ਤਿਆਰ ਹਨ। ਹੁਣ ਆਪਾਂ ਬਣਾਵਾਂਗੇ ਦੂਸਰੇ ਤਰ੍ਹਾਂ ਦੀ ਨਮਕੀਨ। ਇਸ ਲਈ ਆਪਾਂ ਪਹਿਲਾਂ ਪੇੜਾ ਕਰ ਲਵਾਂਗੇ ਤੇ ਉਸ ਨੂੰ ਆਪਾਂ ਚੰਗੀ ਤਰ੍ਹਾਂ ਵੇਲ ਲਵਾਂਗੇ। ਵੇਲਣ ਤੋਂ ਬਾਅਦ ਆਪਾਂ ਇੱਕ ਨੋਜ਼ਲ ਲੈ ਲਵਾਂਗੇ। ਅਗਰ ਆਪਣੇ ਕੋਲ ਨੋਜ਼ਲ ਨਹੀਂ ਹੈ ਤੇ ਆਪਾਂ ਕੋਈ ਵੀ ਢੱਕਣ ਲੈ ਕੇ ਤੇ ਇਸ ਤਰ੍ਹਾਂ ਆਪਾਂ ਕੱਟ ਲਗਾ ਲਗਾ ਕੇ ਆਪਾਂ ਕਾਜੂ ਦੀ ਸ਼ੇਪ ਦੇ ਵਿੱਚ ਨਮਕੀਨ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਾਜੂ ਦੀ ਸ਼ੇਪ ਦੇ ਵਿੱਚ ਹੀ ਕੱਟਿਆ ਜਾ ਰਿਹਾ ਹੈ। ਤੇ ਪਹਿਲਾਂ ਇੱਕ ਲਾਈਨ ਤੋਂ ਵਿੱਚ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਕੱਟਾਂਗੇ। ਆਪਾਂ ਇੱਥੇ ਸਾਰੇ ਕਾਜੂ ਕੱਟ ਲਏ, ਫਿਰ ਆਪਾਂ ਤੇਲ ਦੇ ਵਿੱਚ ਆਪਾਂ ਉਹ ਪਾ ਦਵਾਂਗੇ ਤੇ ਇਸ ਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ। ਮੀਡੀਅਮ ਫਲੇਮ ਤੇ ਫਰਾਈ ਕਰਨ ਦੇ ਨਾਲ ਬਹੁਤ ਹੀ ਖਸਤਾ ਬਣਦੇ ਆ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦੀ ਹੈ। ਪਤਾ ਹੀ ਨਹੀਂ ਲੱਗਦਾ ਕਿ ਅਸੀਂ ਜਿਹੜੀਆਂ ਮੱਠੀਆਂ ਜਾਂ ਇਹ ਕਾਜੂ ਅਸੀਂ ਮਾਰਕੀਟ ਚੋਂ ਲੈ ਕੇ ਆਏ ਆ ਜਾਂ ਘਰੋਂ ਘਰ ਦੇ ਵਿੱਚ ਹੀ ਬਣਾਈਆਂ ਹਨ। ਇੱਥੇ ਆਪਣੇ ਕਾਜੂ ਜੋ ਆਪਾਂ ਕੱਟ ਕੇ ਰੱਖੇ ਸੀਗੇ ਉਹ ਵੀ ਆਪਣੇ ਫਰਾਈ ਹੋ ਚੁੱਕੇ ਆ। ਹੁਣ ਆਪਾਂ ਬਣਾਵਾਂਗੇ ਉਸ ਤੋਂ ਅਗਲੀ ਨਮਕੀਨ। ਇਸ ਦੇ ਲਈ ਆਪਾਂ ਇੱਕ ਪੇੜਾ ਲੈ ਕੇ ਉਸ ਨੂੰ ਆਪਾਂ ਵੇਲ ਲਵਾਂਗੇ ਤੇ ਇਸ ਨੂੰ ਵੇਲਦੇ ਸਮੇਂ ਆਟੇ ਦੇ ਵਿੱਚ ਸਾਈਡਾਂ ਤੋਂ ਕਰੈਕਸ ਆਉਣਗੇ, ਕਿਉਂਕਿ ਆਪਾਂ ਇੱਥੇ ਆਟੇ ਨੂੰ ਗੁੰਨਿਆ ਨਹੀਂ ਸੀ, ਆਪਾਂ ਸਿਰਫ ਇਕੱਠਾ ਕੀਤਾ ਸੀ। ਇਸ ਦੇ ਵਿੱਚ ਗਲੂਟਨ ਡਿਵੈਲਪ ਨਹੀਂ ਹੋਇਆ, ਇਸ ਕਰਕੇ ਇਸ ਦੇ ਵਿੱਚ ਕਰੈਕਸ ਆਉਣਗੇ ਤੇ ਇਸ ਲਈ ਟੈਨਸ਼ਨ ਦੀ ਕੋਈ ਗੱਲ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਵੀ ਜੋ ਇੱਕ ਰੋਟੀ ਵੇਲ ਰੱਖੀ ਆ ਉਸ ਦੇ ਵਿੱਚ ਕਰੈਕਸ ਹਨ। ਫਿਰ ਆਪਾਂ ਇਸ ਨੂੰ ਇੱਕ ਨਾਈਫ ਦੀ ਸਹਾਇਤਾ ਦੇ ਨਾਲ ਇਸ ਤਰੀਕੇ ਦੇ ਨਾਲ ਆਪਾਂ ਕੱਟ ਲਗਾ ਲਵਾਂਗੇ। ਫਿਰ ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਚੱਕ ਲਵਾਂਗੇ। ਫਿਰ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਕੇ ਮੀਡੀਅਮ ਫਲੇਮ ਤੇ ਆਪਾਂ ਫਰਾਈ ਕਰ ਲਵਾਂਗੇ। ਤੇ ਇਸ ਤਰੀਕੇ ਦੇ ਨਾਲ ਆਪਣਾ ਤਿੰਨਾਂ ਤਰ੍ਹਾਂ ਦੀ ਨਮਕੀਨ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਇਹ ਆਪਾਂ ਸਾਰੀ ਨਮਕੀਨ ਆਪਾਂ ਇੱਕ ਹੀ ਤਰ੍ਹਾਂ ਦੇ ਆਟੇ ਤੋਂ ਬਣਾਈ ਆ। ਤੇ ਪਲੀਜ਼ ਇਸ ਰੈਸਪੀ ਨੂੰ ਟਰਾਈ ਕਰਨਾ। ਮੈਂ ਇਸ ਕੇ ਦੇ ਇਨਗਰੀਡੀਐਂਟ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਵਾਂਗੀ ਤੇ ਆਪਣੀ ਨਮਕੀਨ ਬਣ ਕੇ ਤਿਆਰ ਹੈ। ਧੰਨਵਾਦ।